ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਕਈ ਭਾਈ ਕੀ ਡਰੋਲੀ ਵੀ ਕਹਿੰਦੇ ਆ, ਡਰੋਲੀ ਭਾਈ ਪਿੰਡ ਆ, ਇਤਿਹਾਸਕ ਪਿੰਡ ਆ, ਲਗਭਗ ਸਾਰੇ ਹੀ ਜਾਣਦੇ ਆ। ਮਾਘੀ ਦਾ ਮੇਲਾ ਲੱਗਦਾ, ਸਾਰਾ ਏਰੀਆ ਹੀ ਜਾਣਦਾ, ਦੂਰ ਦਰਾਡੇ ਤੀਕਰ ਵੀ। ਜੇ ਕੋਈ ਬਾਹਲੀ ਦੂਰੋਂ ਭੈਣ ਭਰਾ ਹੋਊਗਾ, ਉਹ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨੂੰ ਫੋਨ ਲਾ ਲਓ, ਐਡਰੈਸ ਸਮਝਾ ਦੂ। ਨਹੀਂ ਡਰੋਲੀ ਭਾਈ ਲੈ ਕੇ ਸਰਚ ਮਾਰ ਲਿਓ ਮੈਪ ਤੇ, ਉਦੋਂ ਹੀ ਖੁੱਲ ਜਾਣਾ ਵਾ। ਅੱਜ ਦੀ ਵੀਡੀਓ 'ਚ ਦੋ ਮੱਝਾਂ ਵਿਖਾਉਣੀਆਂ ਜਮਾਂ ਜਾਇਜ਼ ਭਾਅ ਦੀਆਂ, ਇੱਕ ਸੂਈ ਸਵਾਈ ਆ, ਇੱਕ ਗੱਭਣ ਆ। ਵਜਨ ਵਜਨ ਚੰਗੇ ਆ, ਐ ਨਹੀਂ ਕਿ ਕੋਈ ਮਰੀਆਂ ਹੰਬੀਆਂ ਜਿਹੀਆਂ ਨਹੀਂ, ਜਾਨ ਵਾਲੀਆਂ ਮੱਝਾਂ। ਇੱਕ ਸੂਈ ਸਵਾਈ ਮਗਰ ਕੱਟੀ, ਭਾਅ ਹੋਣਗੇ ਜਮਾਂ ਛੋਟੇ ਛੋਟੇ ਗਾਵਾਂ ਵਾਲੇ ਭਾਅ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਂ ਕੁਲਦੀਪ ਸਿੰਘ ਜੀ, ਪਿੰਡ ਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਆਪਣਾ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ।
ਕਿੰਨਵਾਂ ਸੂਆ ਬਾਈ?
ਇਹ ਵੇਖੋ ਜੀ, ਤੀਜਾ ਸੂਆ ਵਾ ਸੂਈ, ਤੇ ਮੰਨ ਲਓ ਪਿੱਛੋਂ ਦਾ ਦਸ ਕਿਲੋ ਬੋਲਾ ਸੀ, ਸਟਾਰਟਿੰਗ ਹੀ ਦਸ ਕਿਲੋ ਹੋਊਗਾ, ਪਰ ਨੌ ਕਿਲੋ ਮੰਨ ਕੇ ਆਵੇ ਜੀ।
ਹੂੰ, ਠੀਕ ਹੈ, ਠੀਕ ਆ।
ਤੀਜਾ ਦਿਨ ਅੱਜ ਹੋ ਜਾਣਾ ਜੀ ਰਾਤ ਨੂੰ ਸੂਈ ਨੂੰ, ਮਗਰ ਕੱਟੀ ਇਹਦੇ।
ਸਮਾਂ ਕਾ ਦੁੱਧ ਕਿੰਨਾ ਕੁ ਪੈ ਜੂ?
ਦੁੱਧ ਦੀ ਮਾਲਕ ਚੌਦਾਂ ਕਿਲੋ ਕਹਿੰਦੇ, ਬਾਰਾਂ ਤੇਰਾਂ ਕਿਲੋ ਤਾਂ ਮੰਨ ਕੇ ਲੈ ਜਾਵੇ ਜੀ, ਬਾਰਾਂ ਕਿਲੋ ਤਾਂ ਖੁੱਲਾ ਹੀ ਪਿਆਉਣ ਵਾਲੀ ਆ, ਹਨਾ।
ਹੂੰ, ਸਹੀ ਹੈ ਜੀ। ਜਾਇਜ਼ ਜਿਹਾ ਭਾਅ ਪਹਿਲਾਂ ਹੀ ਦੱਸ ਦਈਏ।
ਅਠਾਨਵੇਂ ਦੀ ਦੇ ਦੇਣੀ ਜੀ।
ਚਵਾਈ ਚੂਈ
ਚਵਾਈ ਜੀ ਭਾਵੇਂ ਜਵਾਕ ਤੋਂ ਚਵਾ ਲਵੇ, ਇੰਨੀ ਪੋਲੀ ਦੇ ਵੇਲੋ ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ।
ਕਿਹੜੀ ਹੈ ਬਾਹਰ ਨੂੰ? ਦੋਸਤੋ, ਪਰਸੋਂ ਦੀ ਸੂਈ ਆ, ਯਾਨੀ ਕਿ ਕੱਲ ਦਾ ਦਿਨ ਲੰਘਿਆ ਸੰਨ ਚ, ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਹੋ ਗਿਆ। ਮਗਰ ਕੱਟੀ, ਦਸ ਕਿਲੋ ਬੌਲੀ ਬਾਈ ਕਹਿੰਦਾ ਹੋਊ, ਤੁਸੀਂ ਨੌ ਮੰਨ ਕੇ ਆ ਜਿਓ।
ਨੌ ਕਿਲੋ ਨੌ
ਚਵਾਈ ਤੁਸੀਂ ਕਰਨੀ ਆ ਮੇਰਾ ਭਰਾ, ਜਿਹਦੇ ਪਸੰਦ ਆਊ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਕੇ ਚੋਲੇ, ਆਥਣੇ ਫੇਰ ਛੇ ਸੱਤ ਵਜੇ ਆ ਕੇ ਚੋਲੇ। ਤੇ ਜਿਹਦੇ ਕੋਲੇ ਬਾਹਲੇ ਪੈਸੇ ਆ, ਉਹ ਭਾਵੇਂ ਘਰੇ ਬੈਠਾ ਆਨਲਾਈਨ ਹੀ ਮੰਗਾ ਲਿਓ, ਤੁਹਾਡੀ ਮਰਜ਼ੀ। ਆਪਣਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਵਿਖਾਉਣਾ, ਤਸੱਲੀ ਤੁਸੀਂ ਕਰਨੀ ਆ। ਨੌ ਕਿਲੋ ਬੋਲਾ ਮੰਨ ਕੇ ਕੋਈ ਵੀ ਆ ਜੇ। ਨੀਲੀ ਰਾਵੀ ਦੀ ਮੱਝ ਆ, ਮੋਟੇ ਮੋਟੇ ਥਣ, ਕੋਈ ਜੁੜਮੇ ਜੇ ਥਣ ਨਹੀਂ, ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ। ਅਠਾਨਵੇਂ ਹਜ਼ਾਰ ਦੀ ਮੱਝ ਦੇ ਦੂੰ ਬਾਈ ਕਹਿੰਦਾ। ਤੀਜਾ ਸੂਆ, ਤਾਜੀ ਸੂਈ ਸਵਾਈ, ਮਗਰ ਕੱਟੀ ਆ। ਜਿਹਤੋਂ ਲਈ ਅਗਲੇ ਕਹਿੰਦੇ ਦੂਜੇ ਸੂਏ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਚੋਇਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਮੇਰੇ ਵੱਲੋਂ ਬਾਈ ਕਹਿੰਦਾ ਭਾਵੇਂ ਬਾਰਾਂ ਮੰਨ ਕੇ ਸੌਦਾ ਕਰ ਲਿਓ, ਭਾਵੇਂ ਤੇਰਾਂ ਮੰਨ ਕੇ ਕਰ ਲਿਓ।
ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ। ਜੇ ਕੋਈ ਘਰੇ ਗਈ ਚ ਵੀ ਡਿਫਾਲਟ ਕਰ ਦੇਵੇ ਥਣਾਂ ਚੋਂ, ਵਾਪਸੀ ਹੋਊਗੀ।
ਹੂੰ, ਇੱਥੇ ਰੱਖ, ਸਹੀ ਆ।
ਹਾਂ, ਇਹ ਹੁੰਦਾ ਜੀ ਸਵਾਦ ਵਾਲੀ ਗੱਲ ਆ, ਐ ਨਾ ਕੋਈ ਡਰ ਕੇ ਲਵੇ, ਅਗਲਾ ਘਰੇ ਚੋ ਕੇ ਪੈਸੇ ਦੇ ਸਕਦਾ।
ਹੂੰ,
ਚਵਾਈ 'ਚ ਕੋਈ ਭੂਰ ਛਿੱਟਾ ਜਾਂ ਗੰਢ ਮਰੋੜੀ ਜਾਂ ਵੱਧ ਘੱਟ ਥਣ ਨਿਕਲ ਜੇ, ਉਹਦਾ ਮੈਂ ਜ਼ਿੰਮੇਵਾਰ ਹਾਂ ਜੀ।
ਲਓ ਜੀ, ਫੁੱਲ ਗਾਰੰਟੀ, ਫੁੱਲ ਤਸੱਲੀ ਸਾਰੇ ਪਾਸੇ।
ਹਾਂ ਹਾਂ, ਆਪ ਪਾਉ ਵੀਡੀਓ ਦਾ ਪਾਉਂਦੀ ਆ ਪਾੜ ਕੇ ਭਾਈ, ਇਹ ਪਾਉਣੇ ਹੁੰਦੇ ਆ ਚੰਗੇ ਪਸ਼ੂ ਦੀ, ਐਵੇਂ ਜੇ ਨਹੀਂ ਕਿਤੇ ਦੇਖ ਲਓ ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗਿਆ, ਕਿੰਨੀ ਕਿੰਨੀ ਵਿੱਥ ਨਾਲ।
ਹਾਂ, ਨਹੀਂ ਵਧੀਆ ਗੱਲ ਆ। ਹੂੰ ਦੋਸਤੋ ਬਾਈ ਕਹਿੰਦਾ ਭਾਵਾਂ ਤੁਹਾਡੇ ਘਰੇ ਜਾਂਦੀ ਜੀ ਵੀ ਥਣਾ ਚ ਉੱਨੀ ਇੱਕੀ ਨਿਕਲ ਜੇ, ਉਹਦੀ ਵੀ ਆਪਣੀ ਗਾਰੰਟੀ ਹੋਊ। ਭਾਵਾਂ ਬਾਈ ਕਹਿੰਦਾ ਮੱਝ ਲੈ ਜੇ ਅਗਲਾ ਘਰੇ ਆਪਦੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਪੈਸੇ ਦੇ ਦੇ, ਫੁੱਲ ਤਸੱਲੀ ਹੋਊ।
ਪੰਜਾਂ ਸਾਲਾਂ ਦੇ ਜਵਾਕ ਤੋਂ ਧਾਰ ਚਵਾ ਸਕਦਾ, ਇੰਨੀ ਪੋਲੀ ਆ, ਐ ਜਾਣੀ ਕੋਈ ਝੂਟਣ ਵਾਲਾ ਕੰਮ ਹੋਊਗਾ।
ਠੀਕ ਹੈ, ਨਹੀਂ ਬੋਲੀ ਹੈ। ਠੀਕ ਹੈ ਦੋਸਤੋ, ਬਾਈ ਕਹਿੰਦਾ ਪੰਜਾਂ ਸਾਲਾਂ ਦਾ ਜਵਾਕ ਕਿਤੇ ਕਿੱਡਾ ਕੁ ਆਉਂਦਾ, ਭਾਵੇਂ ਪੰਜਾਂ ਸਾਲਾਂ ਦੇ ਜਵਾਕ ਤੋਂ ਬਾਈ ਕਹਿੰਦਾ ਚਵਾਈ ਕਰਾ ਲਿਓ, ਇੰਨੀ ਪੋਲੀ ਚਵਾਈ ਹੈ, ਮੋਟੀ ਧਾਰ ਹੈ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ।
ਤਾਂ ਦੋਨੇ ਪਾਸੇ ਬਹਿ ਕੇ ਚੋ ਲਵੇ, ਦੋਨੇ ਪਾਸੇ ਬਹਿ ਕੇ ਚੋ ਲਵੇ, ਹਾਂ ਇੰਨੀ ਠੰਡੀ ਆ।
ਠੀਕ ਹੈ, ਗਾਂ ਹੀ ਹੈ। ਠੀਕ ਹੈ, ਅਠਾਨਵੇਂ ਹਜ਼ਾਰ ਦੀ ਦੇ ਦੇਣੀ ਜੈ ਜੀ ਭਾ, ਛੋੜ ਛੱਪਾ ਮਾਨ ਤਾਨ ਹੋ ਜਾਊਗਾ।
ਆ ਮੰਨ ਲਓ ਨੀਲੀ ਰਾਵੀ ਚ ਪੈਂਦੀ ਆ, ਮਹਿੰਦੀ ਲਾਈ ਸੀ ਕਿਸੇ ਦੀ, ਉਹਨਾਂ ਜਿੱਥੋਂ ਪਿੱਛੋਂ ਲਈ ਆ, ਕਿਤੇ ਜਵਾਕਾਂ ਨੇ ਲਾ ਲੂ ਦਿੱਤੀ ਹਨਾ, ਆਵੇ ਮਹਿੰਦੀ ਲਾਈ, ਲਾਲ ਵਾਲ ਕੀਤੇ ਆ।
ਠੀਕ ਹੈ। ਹੂੰ ਹੂੰ ਸਹੀ ਹੈ ਦੋਸਤੋ, ਚਿੱਟਾ ਮੱਥਾ, ਨੀਲੀ ਰਾਵੀ ਦੀ ਮੱਝ, ਤਾਜੀ ਸੂਈ ਸਵਾਈ, ਤੇਰਾਂ ਚੌਦਾਂ ਕਿਲੋ ਦੁੱਧ ਪਿਆਜੂ, ਮਗਰ ਕੱਟੀ, ਅਠਾਨਵੇਂ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ,
ਚਵਾਈ ਦੀ ਇੱਕ ਨੰਬਰ ਆ, ਭਾਵਾਂ ਜਵਾਕ ਲੈ ਆਓ ਉਹ ਵੀ ਚੋਲੂ, ਭਾਵਾਂ ਮੱਝ ਘਰੇ ਲੈ ਜਾਓ, ਘਰੇ ਜਾ ਕੇ ਜਵਾਕਾਂ ਤੋਂ ਚਵਾ ਲਿਓ, ਇੰਨੀ ਤਸੱਲੀ।
ਜਵਾਕਾਂ ਦਾ ਚਵਾ ਲਿਆ ਜੋ। ਹਾਂਜੀ,
ਦੋ ਨੰਬਰ ਤੇ ਆ ਜਾ।
ਬਾਕੀ ਵਜਨ ਕਿੰਨਾ ਕਿੰਨਾ ਜੀ ਝੋਟੀਆਂ ਦਾ, ਐ ਆਪਾਂ ਕੋਈ ਗੱਲ ਐ ਆ ਇੱਕ ਚਾਲੀ ਜੀ ਡੂਢ ਲੱਖ ਐਨੇ ਮੰਗਦੇ ਨਾ।
ਹਾਂ, ਉਹ ਤਾਂ ਸਾਹਮਣੇ ਹੀ ਆ। ਬਾਲੇ ਮੰਗਦੇ ਲੋਕੀ ਪੈਸੇ।
ਜੇ ਆਪਾਂ ਅਠਾਨਵੇਂ ਮੰਗਿਆ, ਆਪਾਂ ਲੈਣ ਦੇਣ ਵਾਲਾ ਮੰਗਿਆ। ਜੇ ਹੁਣ ਮੈਨੂੰ ਲਾ ਕੇ ਅੱਸੀ ਬਹਿ ਜਾਵੇ ਜਾਂ ਸੱਤਰ ਲਾ ਕੇ ਬਹਿ ਜਾਵੇ, ਮਾੜੀ ਗੱਲ ਆ ਹਨਾ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ ਆ।
ਐ ਵਜਨ ਦੇ ਹਿਸਾਬ ਨਾਲ ਹੀ ਪੈਸੇ ਤਾਂ ਲਾ ਲਵੇ।
ਹੂੰ ਸਹੀ ਗੱਲ ਆ।
ਇਹਦੇ ਜੀ ਝੋਟੀ ਦੇ ਦਿਨ ਪੂਰੇ ਆ, ਸੂਪੇ ਰਾਤ ਨੂੰ ਸੂਪੇ ਲੈ ਜੇ, ਦੋ ਦਿਨ ਲੈ ਜਾਵੇ, ਤੇ ਲੇਵਾ ਇਹ ਵੀ ਗਾਈਆਂ ਵਾਂਗੂ ਬਣਾਉਂਦੀ ਆ
ਠੀਕ ਹੈ। ਹਾਂ ਹਾਂ, ਉਹ ਮਹਾਰਾਜ ਸਹੀ ਹੈ ਜੀ।
ਹਨਾ। ਐ ਜਾਨੀਗਾ
ਦੁੱਧ ਦੁੱਧ ਕਿੰਨਾ ਕੁ ਪਿਆ ਜੂ?
ਇਹ ਥੱਲੇ ਤੇਰਾਂ ਚੌਦਾਂ ਕਿਲੋ ਦੱਸ ਦੇ, ਬਾਰਾਂ ਕਿਲੋ ਮੰਨ ਕੇ ਲੈ ਜਾਵੇ ਜੀ।
ਅੱਛਾ ਜੀ, ਖੁੱਲੀ ਛੋਟ।
ਹੂੰ, ਬਾਰਾਂ ਕਿਲੋ ਇਹਦਾ ਮੰਨ ਲਵੇ, ਖੁੱਲਾ ਹੀ ਆ ਇੰਨਾ ਕੁ ਤਾਂ। ਐਡੀ ਝੋਟੀ ਨੇ ਬਾਰਾਂ ਕਿਲੋ ਹੋਣਾ ਪਿਆ ਤਾਂ ਫਾਇਦਾ ਕੋਈ ਨਹੀਂ, ਪਰ ਐਡੇ ਐਡੇ ਪਊ ਲੈਣ ਦਾ ਹਨਾ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ।
ਵੱਡਾ ਮੱਥਾ ਦੇਖ ਲਓ, ਸਿੰਘ ਮਾੜਾ ਜਿਹਾ ਖੁੱਲਾ, ਉਦਾਂ ਕਿਸੇ ਪਾਸੇ ਹੱਥ ਨਹੀਂ ਧਰ ਸਕਦਾ ਕੋਈ।
ਹੂੰ ਸਹੀ ਹੈ। ਕੱਢੀਏ ਬਾਹਰ ਨੂੰ। ਦੋਸਤੋ, ਵਜਨ ਵਜੂਦ ਬਹੁਤ ਹੈ, ਤੁਸੀਂ ਸਕਰੀਨ ਤੇ ਬਾਕੀ ਵੇਖ ਹੀ ਰਹੇ ਆ। ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਇਹੋ ਜਿਹਾ ਘਰ ਕੋਈ ਵੀ ਨਹੀਂ ਹੋਊਗਾ। ਰੋਟੀ ਭਾਵੇਂ ਅਗਲੇ ਦੇ ਘਰੇ ਲੇਟ ਪੱਕਦੀ ਹੋਵੇ, ਪਰ ਫੋਨ ਹਰੇਕ ਦੇ ਘਰੇ ਚਾਰ ਚਾਰ ਪੰਜ ਪੰਜ ਆ, ਜਿੰਨੇ ਜੀ ਆ ਉਨੇ ਹੀ ਫੋਨ ਆ।
ਆਟਾ ਆਟਾ ਚੱਕੀ ਤੋਂ ਇੱਕ ਦਿਨ ਲੇਟ ਲੈ ਆਉਂਦੇ ਆ ਤੇ ਰੀਚਾਰਜ ਨਹੀਂ ਲੇਟ ਹੋ ਸਕਦਾ ਇੱਕ ਦਿਨ,
ਹਾਂ, ਉਹ ਹਰੇਕ ਦੇ ਘਰੇ ਵਾਧੂ ਆ, ਤਾਂ ਮੈਂ ਕਹਿੰਦਾ ਕਿ ਚਾਰ ਚਾਰ ਫੋਨ ਆ।
ਉਹ ਨਹੀਂ ਲੇਟ ਹੋ ਸਕਦਾ।
ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜ਼ਰੂਰੀ ਨਹੀਂਗਾ ਕਿ ਮੇਰੀ ਵੀਡੀਓ ਤੇ ਹੀ ਤਸੱਲੀ ਕਰਨੀ, ਕਿਸੇ ਵੀ ਭੈਣ ਭਰਾ ਕੋਈ ਵੀ ਵੀਡੀਓ ਬਣਾਉਂਦਾ, ਬਹੁਤ ਵੀਡੀਓ ਬਣਾਉਂਦੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਵੀਡੀਓ ਕਾਲ ਪਸ਼ੂ ਦਾ ਤੁਹਾਨੂੰ ਵੀਡੀਓ ਤੇ ਪਤਾ ਲੱਗ ਜਾਂਦਾ ਕਿ ਫਲਾਨੇ ਪਿੰਡ ਫਲਾਨਾ ਜਾਨਵਰ ਖੜਾ। ਜਿਹੜਾ ਤੁਹਾਡੇ ਜਾਨਵਰ ਵੀਡੀਓ ਤੇ ਪਸੰਦ ਆ ਗਿਆ, ਉਦੋਂ ਬਾਅਦ ਚ ਅਗਲੇ ਦਾ ਨੰਬਰ ਚੱਕੋ ਵੀਡੀਓ ਦੇ ਵਿੱਚੋਂ, ਵੀਡੀਓ ਕਾਲ ਕਰੋ, ਸਿਰ ਤੋਂ ਲੈ ਕੇ ਮੱਝ ਹੋਵੇ ਜਾਂ ਗਾਂ ਹੋਵੇ, ਮਗਰਲੇ ਗਿੱਟੇ ਤੱਕ ਆਪਦੀ ਵੀਡੀਓ ਕਾਲ ਤੇ ਟਿਕਾ ਕੇ ਤਸੱਲੀ ਕਰ ਲਓ।
ਆ ਦੇਖ ਲਓ, ਸੂਨ ਲਾਈ ਫਿਰਦੀ ਆ ਲੇਵਾ, ਐ ਸਾਰਾ ਪੋਲਾ ਪਿਆ ਰੂ ਵਰਗਾ, ਦੁੱਧ ਵਾਲਾ ਹੀ ਆ ਸਾਰਾ।
ਹਾਂ ਹੂੰ
ਐ ਨੀ ਅਗਲਾ ਕਹਿ ਸਕਦਾ ਵੀ ਲਿੱਸੀਆਂ ਜੀਆਂ ਮੋਕ ਮਾਰ ਮਾਰ ਕੇ ਫਰਸਾਂ ਲਵੇਟ ਦੇਣਗੀਆਂ।
ਐਟਰ ਗੋਆ।
ਅਗਲਾ ਮੈਟ ਵਿਛਾ ਕੇ ਬਹਿ ਜਾਵੇ ਤੇ ਮੋਕ ਮਾਰ ਮਾਰ ਹੀ ਲਵੇਟ ਦੇਵੇ।
ਹੂੰ
ਇਹ ਕੋਈ ਜਾਨ ਵਾਲੇ ਹੀ ਆ ਪਸ਼ੂ ਜਿਹੜਾ ਐਟਰ ਵਰਗਾ ਗੋਹਾ ਕਰਦਾ।
ਇਹ ਤਾਂ ਗੱਲ ਮਿਹਦਾ ਹੋਊ ਤੇ ਫੇਰ ਹੀ ਚੱਲੂਗਾ।
ਹਾਂ, ਵੇਦਾ ਹੋਊ ਤਾਂ ਫੇਰ ਹੀ ਆ। ਸਹੀ ਗੱਲ ਆ ਜੀ।
ਹਾਂ
ਉਹ ਸਾਡੇ ਪਲਤੇ ਨੂੰ ਪਲਤਾ ਸਾਡਾ ਪੰਜ ਲੀਟਰ ਚਾਹ ਪੀ ਜਾਂਦਾ, ਤੇ ਮੇਰੇ ਵਰਗੇ ਨੂੰ ਪਿਆ ਦੀ ਤਾਂ ਵੇਲੋ ਡਾਕਟਰ ਦੇ ਜਾ ਕੇ ਬਹਿ ਜਾਊਗਾ।
ਹਾਂ, ਹੂੰ, ਕਿੰਨੇ ਦੀ ਬਾਈ?
ਇਹ ਵੇਦੇ ਨਾਲ ਆ ਜੀ ਸਾਰਾ ਕੁਛ। ਇਹ ਵੀ ਅਠਾਨਵੇਂ ਦੇ ਦੇਂਗੇ ਜੇ ਜੋੜਾ ਲਊ ਤਾਂ ਮਾਨਤਾਨ ਕਰ ਦੂੰ ਤੇ ਗਾਂਆਂ ਵਾਂਗੂ ਦੁੱਧ ਪਿਆਉਣਗੀਆਂ ਜੋੜੇ ਹੀ।
ਇਹ ਵੀ ਅਠਾਨਵੇਂ। ਠੀਕ ਹੈ।
ਜੋੜਾ ਲਊ ਤਾਂ ਮਾਨਤਾਨ ਹੋਰ ਕਰ ਦੂੰਗਾ।
ਲਓ ਜੀ, ਬਾਈ ਕਹਿੰਦਾ ਜੋੜਾ ਲਊਗਾ ਤਾਂ ਮਾਣ ਤਾਣ ਹੋਰ ਵੀ ਕਰ ਦੂੰ। ਬਾਈ ਕਹਿੰਦਾ ਵੇਖੋ ਲੇਵਾ ਸੂਲ ਨਾਲ ਲਾਈ ਫਿਰਦੀ ਆ, ਦਿਨ ਪੂਰੇ ਹੋ ਗਏ ਆ, ਸੂਪੇ ਰਾਤ ਨੂੰ ਸੂਪੇ ਲੈ ਜੇ, ਦੋ ਦਿਨ ਲੈ ਜੇ, ਹਾਂ ਉਹ ਅੱਗੇ ਮਹਾਰਾਜ ਨੂੰ ਪਤਾ।
ਕੁੱਤੇ ਦਾ ਕੁੰਨੇ ਵੀ ਲੈ ਸਕਦੀ ਹੁਣ। ਹਾਂਜੀ,
ਅਠਾਨਵੇਂ ਦਾ ਬਾਈ ਕਹਿੰਦਾ ਜੋੜਾ ਦੇ ਦੂੰਗਾ, ਜੇ ਕੋਈ ਜੋੜਾ ਲੈ ਲੈਂਦਾ ਹੋਰ ਵੀ ਖੁੱਲਾ ਮਾਣ ਤਾਣ ਕਰ ਦੂੰ। ਜੋੜਾ ਅਠਾਨਵੇਂ ਦਾ ਨਹੀਂ, ਕੱਲੀ ਕੱਲੀ ਅਠਾਨਵੇਂ ਅਠਾਨਵੇਂ ਦੀ ਜੋੜਾ ਲੈ ਲੂਗਾ, ਖੁੱਲਾ ਮਾਣ ਤਾਣ ਹੋ ਜੂ। ਤੇ ਕੋਈ ਆਏ ਨਾ ਕਹਦੇ ਕਿ ਅਠਾਨਵੇਂ ਦਾ ਜੋੜਾ ਪੰਤਾਲੀ ਪੰਤਾਲੀ ਹਜ਼ਾਰ ਦੀ ਝਾਕ ਕਰ ਲੈ।
ਭਾਵੇਂ ਵੇਚਣ ਵਾਲਾ ਲੈ ਜਾਵੇ ਜੀ, ਚਾਰ ਦਿਨ ਸਾਂਭ ਕੇ ਉਹਨੂੰ ਆਪਾਂ ਇੰਨਾ ਮਾਨਤਾਨ ਕਰ ਦੇਣਾ, ਵੇਚਣ ਵਾਲਾ ਵੀ ਗਾਂ ਚਾਰ ਰੁਪਈਏ ਲੈ ਸਕਦਾ ਨਫਾ।
ਹਾਂ ਹੂੰ, ਸਹੀ ਆ।
ਐ ਨਹੀਂ ਹੁਣ ਲੱਖ ਸਵਾ ਲੱਖ ਦਾ ਹਰ ਕੋਈ ਮੰਗ ਕੇ ਬਹਿ ਜਾਂਦਾ ਨਹੀਂ।
ਹਾਂ ਦੋਸਤੋ, ਇਹ ਵੀ ਗੱਲ ਹੈਗੀ ਆ, ਸਵਾ ਲੱਖ, ਡੇਢ ਲੱਖ, ਦੋ ਲੱਖ ਆਮ ਹੀ ਮੱਝਾਂ ਦਾ ਮੁੱਲ ਕਰੀ ਜਾਂਦੇ ਲੋਕੀ। ਜਾਇਜ਼ ਭਾਅ ਅਠਾਨਵੇਂ ਅਠਾਨਵੇਂ ਦੀ ਜੋੜੀ ਦੇ ਦੇਣੀ।
ਬਾਕੀ ਦਸ ਕਿਲੋ ਬੋਲੇ ਵਾਲੀ ਕਿਸੇ ਨੇ ਨਹੀਂ ਕਹਿਣਾ ਜੀ ਅਠਾਨਵੇਂ ਦੀ ਲੈ ਜਾਓ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਹਾਂ ਸਹੀ ਗੱਲ ਹੈ।
ਦੋ ਟਾਈਮ ਚਾਰ ਟਾਈਮ ਤਸੱਲੀ ਕਰ ਸਕਦਾ ਆਪਣੇ ਘਰੇ।
ਹਾਂ, ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਤਸੱਲੀ ਕਰ ਸਕਦਾ ਅਗਲਾ ਆਪਣੇ ਘਰੇ, ਫੁੱਲ ਤਸੱਲੀ ਫੁੱਲ ਕਰਕੇ ਫੇਰ ਲਿਜਾਵੇ ਜਾਨਵਰ।
ਹਾਂ, ਐ ਸ਼ੌਂਕ ਨਾਲ ਜਾਵੇ ਜਦੋਂ ਪੈਸੇ ਲਾਉਣੇ ਆ।
ਹਾਂ
ਪੀੜੀ ਦੇ ਪਾਵਿਆਂ ਨੂੰ ਗੱਠ ਗੱਠ ਤੇ ਥਣ ਲੱਗੇ ਆ, ਮਗਰਲੇ ਵੀ ਵੈਥੋਂ ਨਹੀਂ, ਮੂਹਰ ਨੂੰ ਵੀ ਵੈਥੋਂ ਨਹੀਂ।
ਹੂੰ, ਹਾਂ ਸਹੀ ਗੱਲ ਹੈ।
ਪੀੜੀ ਦੇ ਪਾਵਿਆਂ ਵਾਂਗੂ ਜਿਵੇਂ ਘੜ ਕੇ ਸੱਚੇ ਪਾਤਸ਼ਾਹ ਨੇ ਲਾਏ ਆ। ਕੁਦਰਤ ਨੂੰ ਕੁਦਰਤ ਕਿਸੇ ਕਿਸੇ ਪਸ਼ੂ ਨੂੰ ਆਰ ਦਿੰਦੀ ਹੈ ਚੰਗੇ।
ਹੂੰ ਦੋਸਤੋ, ਜਿਵੇਂ ਘੜ ਕੇ ਮਿਣ ਕੇ ਸੇਮ ਹੀ ਦੂਰੀ 'ਚ ਸੇਮ ਹੀ ਸਾਈਜ਼ ਲਾਇਆ ਹੁੰਦਾ ਨਾ, ਆਏ ਆ। ਬਾਕੀ ਤੁਸੀਂ ਵੇਖ ਹੀ ਰਹੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।